ਅੱਜ ਅਸੀਂ ਇਸ ਖੰਨੇ ਦਾ ਵਿਰੋਧ ਉਸ ਜਗ੍ਹਾ ਤੇ ਕਰਨ ਆਏ ਆਂ ਜਿੱਥੇ ਜ਼ਿਲ੍ਹੇ ਦਾ ਆਖਰੀ ਪਿੰਡ ਹੈ, ਕਿਉਂਕਿ ਅੱਧੇ ਗਾਹਾਂ ਹਰਿਆਣਾ ਹੀ ਚੱਲ ਪੈਂਦਾ ਹੈ। ਅਜੇ ਤਾਂ ਤੈਨੂੰ ਟ੍ਰੇਲਰ ਹੀ ਇੱਥੇ ਜ਼ਿਲ੍ਹਾ ਸੰਗਰੂਰ ਦੇ ਲਾਗੇ ਲੱਗਣਾ ਭਰਾਵਾ। ਬੀਜੇਪੀ ਵਾਲਿਓ, ਖਿਆਲ ਰੱਖਿਓ, ਕਿਉਂਕਿ ਤੁਸੀਂ ਇਹਨਾਂ ਲੋਕਾਂ ਨਾਲ ਬਹੁਤ ਜ਼ੁਲਮ ਕੀਤਾ ਹੈ। ਤੁਸੀਂ 13 ਮਹੀਨੇ ਤਕਲੀਫ ਕੱਟ ਕੇ ਆਏ ਨੇ। ਆਹ ਲੋਕ ਜਿਹੜੇ ਅੱਜ ਸੜਕਾਂ ਤੇ ਬੈਠੇ ਨੇ, ਇਹਨਾਂ ਨੂੰ ਦੁੱਖ ਹੈ ਉਸ ਗੱਲ ਦਾ, ਕਿਉਂਕਿ ਤੁਸੀਂ ਦਿੱਲੀ ਦੇ ਵਿੱਚ ਵੜਨ ਨਹੀਂ ਦਿੱਤਾ। ਜਿਸ ਤਰ੍ਹਾਂ ਅੱਜ ਫੋਰਸ ਲੱਗੀ ਹੈ, ਇਸੇ ਤਰ੍ਹਾਂ ਫੋਰਸ ਲੱਗੀ ਸੀ ਉੱਥੇ। 750 ਬੰਦਾ ਸ਼ਹੀਦ ਹੋ ਗਿਆ। ਉਹ ਮੂੰਹ ਟੁੱਟ ਜਾਵੇ ਉਸ ਪ੍ਰਧਾਨ ਮੰਤਰੀ ਦਾ, ਜਿਹਦੇ ਦੇਸ਼ ਦੇ ਵਿੱਚ 750 ਬੰਦਾ ਸੰਘਰਸ਼ ਕਰਦਾ ਸ਼ਹੀਦ ਹੋ ਜੇ, ਉਹਦੇ ਵਾਸਤੇ ਇੱਕ ਲਫ਼ਜ਼ ਵੀ ਨਹੀਂ ਉਹਦੇ ਕੋਲੇ। ਇਹੋ ਜਿਹਾ ਪ੍ਰਧਾਨ ਮੰਤਰੀ ਕਿਹੜਾ ਅਸੀਂ ਫੋੜੇ ਤੇ ਰੱਖ ਕੇ ਲਾਉਣਾ ਹੈ? ਇਹੀ ਜਿਹੀ ਪਾਰਟੀ ਦਾ ਅਸੀਂ ਨੇ ਕੀ ਕਰਨਾ ਹੈ, ਜਿਹੜੀ ਪਾਰਟੀ ਨੇ ਅੱਜ ਤੱਕ ਅਫਸੋਸ ਨਹੀਂ ਕੀਤਾ ਇਸ ਗੱਲ ਦਾ? ਉਹ ਜਿਹਦਾ ਅੱਜ ਬੱਚਾ ਮਰ ਗਿਆ ਹਰਿਆਣੇ ਦੇ ਬਾਰਡਰ ਤੇ, ਕੱਲਾ ਪੁੱਤ, ਅੱਜ ਉਹਦੀਆਂ ਆਂਦਰਾਂ ਦੇਖੋ ਕਿੰਨੀਆਂ ਤੜਫਦੀਆਂ ਨੇ। ਪਰ ਇਹਨਾਂ ਲੋਕਾਂ ਨੇ ਉਹ ਵੀ ਭੁਲਾਤਾ। ਅੱਜ ਪਿੰਡਾਂ ਦੇ ਵਿੱਚ ਕਿਹੜੇ ਮੂੰਹ ਨਾਲ ਆ ਰਹੇ ਨੇ ਇਹ? ਕਿਹੜੇ ਮੂੰਹ ਨਾਲ ਆ ਕੇ ਵੋਟਾਂ ਮੰਗ ਰਹੇ ਨੇ? ਇਹ ਉਹੀ ਲੋਕ ਨੇ ਜਿਹੜੇ ਬਾਰਡਰਾਂ ਤੇ ਬੈਠੇ ਨੇ, ਸੰਘਰਸ਼ ਕਰ ਰਹੇ ਨੇ, ਉਹੀ ਉਹਨਾਂ ਦੇ ਵਾਰਸ ਨੇ। ਇਹ ਗੱਲ ਭੁੱਲ ਜੇ ਬੀਜੇਪੀ ਵੀ ਤੁਹਾਨੂੰ ਪੰਜਾਬ ਦੇ ਵਿੱਚ ਕੋਈ ਵੜਨ ਦੇ ਦੂਗਾ। ਇਹ ਗੱਲ ਭੁੱਲ ਜਾਓ ਤੁਸੀਂ ਕਿ ਗੌਰਮਰੀ ਉਹ ਇੱਥੇ ਇਤਿਹਾਸ ਹੈ ਸਾਡਾ ਪੰਜਾਬ ਦਾ। ਇਹ ਤਾਂ 300 ਸਾਲ ਵੀ ਨਹੀਂ ਭੁੱਲਦਾ ਇੱਕ ਹਾਲੇ। ਹਾਲੇ ਤਾਂ ਤੁਸੀਂ ਥੋੜਾ ਚਿਰ ਹੀ ਹੋਇਆ ਹੈ। ਇਹ ਭੁੱਲਣ ਵਾਲੀ ਕੌਮ ਨਹੀਂ। ਇਹ ਤਾਂ ਬਦਲਾ ਉੱਥੇ ਜਾ ਕੇ ਲੈਂਦੀ ਹੈ ਜਿੱਥੇ ਚਿੜੀ ਵੀ ਨਹੀਂ ਫੜਕਦੀ। ਇਹ ਗੱਲ ਨੋਟ ਕਰ ਲਓ। ਅਸੀਂ ਤੁਹਾਡਾ ਬਦਲਾ ਇਸ ਗੱਲ ਕੇ ਲੈਂਦੇ ਹਾਂ ਕਿ ਅੱਜ ਤੁਹਾਨੂੰ ਸਿਖਾਵਾਂਗੇ, ਸਬਕ ਸਿਖਾਵਾਂਗੇ ਇਸ ਗੱਲ ਦਾ ਵੀ ਤੁਸੀਂ ਕੀ ਕੀਤਾ ਕਿਸਾਨਾਂ ਨਾਲ, ਮਜ਼ਦੂਰਾਂ ਨਾਲ। ਅੱਜ ਤੁਸੀਂ ਵੋਟਾਂ ਮੰਗਣ ਆਉਂਦੇ ਹੋ, ਲੋਕਾਂ ਨੂੰ ਦਲ ਰਹੇ ਹੋ।